ਪੰਜਤਨ ਸਾਹਿਬ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਦੁਆਰਾ ਜਿਤਨੀਆਂ ਵੀ ਗੁਰੂ ਨਾਨਕ ਨਾਮ ਲੇਵਾ ਗੁਰਸਿੱਖ ਸੰਗਤਾਂ ਇਸ ਹਫ਼ਤਾਵਾਰੀ ਦੀਵਾਨ ਅੰਦਰ ਸੁਭਾਇਮਾਨ ਹੋ, ਆਪ ਅਤੀ ਵਡਭਾਗੀ ਹੋ ਜੋ ਮੇਰੇ ਗੁਰੂ ਨਾਨਕ ਨੇ ਆਪ ਨੂੰ ਆਪਣੇ ਕੋਲ ਬੈਠਣ ਦਾ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ। ਜੋ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਹੋਈਆਂ ਨੇ। ਕਬੀਰ ਸਾਹਿਬ ਬਾਣੀ ਅੰਦਰ ਫਰਮਾਨ ਕਰਦੇ ਨੇ, ਕਬੀਰ ਬੇੜਾ ਜਰਜਰਾ ਫੂਟੇ ਛੇਕ ਹਜ਼ਾਰ। ਇਹ ਜਿਹੜਾ ਬੇੜਾ ਹੈ ਨਾ, ਆਪਾਂ ਰੋਜ਼ ਸਰਵਾਈਵ ਕਰਦੇ ਹਾਂ, ਜ਼ਿੰਦਗੀ ਜਿਉਂਦੇ ਹਾਂ, ਇਹ ਜੀਵਨ ਇੱਕ ਬੇੜਾ ਹੈ, ਪਰ ਇਹਦੇ ਵਿੱਚ ਹਜ਼ਾਰਾਂ ਹੀ ਛੇਕ ਹੋਏ ਹੋਏ ਨੇ। ਕਾਹਦੇ ਛੇਕ? ਚਿੰਤਾਵਾਂ ਦੇ, ਦੁਨਿਆਵੀ ਕਾਮਨਾਵਾਂ ਦੇ, ਵਾਸ਼ਨਾ ਦੇ, ਇੱਛਾਵਾਂ ਦੇ ਇਹ ਛੇਕ ਨੇ। ਕਹਿੰਦੇ ਹਰੂਏ ਹਰੂਏ ਤਰ ਗਏ ਡੂਬੇ ਜਿਨ ਸਿਰ ਭਾਰ। ਕਹਿੰਦੇ ਬੇੜੇ ਦੇ ਵਿੱਚ ਛੇਕ ਨੇ ਤੇ ਜਿਨ੍ਹਾਂ ਦੇ ਸਿਰ ਦੇ ਉੱਤੇ ਕਾਮਨਾਵਾਂ ਦਾ ਭਾਰ ਹੈ ਨਾ, ਇੱਛਾਵਾਂ ਦਾ ਭਾਰ ਹੈ, ਵਿਕਾਰਾਂ ਦਾ ਭਾਰ ਹੈ, ਕਹਿੰਦੇ ਉਹਨਾਂ ਸਭ ਨੇ ਡੁੱਬ ਜਾਣਾ। ਤਰੂ ਕੌਣ? ਤਰੂ ਉਹ ਜਿਹਨੇ ਆਪਣਾ ਆਪ ਗੁਰੂ ਨੂੰ ਅਰਪਣ ਕਰ ਦਿੱਤਾ ਵੀ ਗੁਰੂ ਨਾਨਕ, ਮੈਂ ਤੇਰੇ ਦਰਬਾਰ ਤੇ ਆ ਗਿਆ, ਮੈਂ ਅਰਦਾਸ ਕਰ ਦਿੱਤੀ, ਹੁਣ ਤੂੰ ਦੇਖ ਕਿ ਅਸੀਂ ਤਾਂ ਬੈਠੇ ਹਾਂ, ਤੇ ਚਾਹੇ ਰੱਖ ਲੈ ਤੇ ਚਾਹੇ ਮਾਰ ਲੈ। ਕਿਉਂ? ਜਦੋਂ ਬੰਦਾ ਚਿੰਤਾ ਦੇ ਵਿੱਚ ਹੁੰਦਾ ਹੈ, ਬੰਦਾ ਇੱਛਾਵਾਂ ਦੇ ਨਾਲ ਘਿਰਿਆ ਹੁੰਦਾ ਹੈ, ਆਸਾਂ ਦੇ ਨਾਲ ਘਿਰਿਆ ਹੁੰਦਾ ਹੈ, ਦੁਨਿਆਵੀ ਆਸਾਂ ਦੇ ਨਾਲ, ਤੇ ਉਦੋਂ ਫਿਰ ਨਾ ਤਾਂ ਬੰਦੇ ਦਾ ਨਾਮ 'ਚ ਧਿਆਨ ਲੱਗਦਾ ਹੈ, ਨਾ ਸਤ ਸੰਗਤ 'ਚ ਧਿਆਨ ਲੱਗਦਾ ਹੈ, ਨਾ ਬਾਣੀ ਪੜ੍ਹਨ ਨੂੰ ਚਿੱਤ ਕਰਦਾ ਹੈ, ਨਾ ਅਭਿਆਸ ਹੁੰਦਾ ਹੈ। ਅੱਛਾ, ਇਹ ਕਾਰਨ ਬਣਦਾ ਕਿਉਂ ਹੈ? ਇਹ ਬਣਦਾ ਤਾਂ ਹੈ, ਇਹ ਜਿਹੜਾ ਭਾਰ ਤਾਂ ਬਣਦਾ ਹੈ। ਹੁਣ ਆਹ ਭਾਦੋਂ ਦਾ ਮਹੀਨਾ ਚੜ੍ਹਿਆ ਹੈ ਤੇ ਪਾਤਸ਼ਾਹ ਕਹਿੰਦੇ ਭਾਦੋਂ ਭਰਮ ਭੁਲਾਣੀਆਂ ਭਰਮ ਹੈ ਤੈਨੂੰ। ਜੇ ਤੂੰ ਕੇਵਲ ਗੁਰੂ ਨਾਨਕ ਤੇ ਡੋਰੀ ਸਿੱਟੇ ਤਾਂ ਤੂੰ ਉਹਦੇ ਘਰ ਦੇ ਵਿੱਚੋਂ ਖਾਲੀ ਨਹੀਂ ਮੁੜ ਸਕਦਾ ਕਦੇ। ਇਹ ਪਰਤਾਏ ਵੇ ਪ੍ਰੈਕਟੀਕਲ ਵਚਨ ਨੇ, ਪ੍ਰਤੱਖ, ਕੋਈ ਇਹ ਨਹੀਂ ਵੀ ਸੁਣੀਆਂ ਸੁਣਾਈਆਂ ਜਾਂ ਕੋਈ ਬੜਾ ਨਹੀਂ। ਜੇ ਤੂੰ ਗੁਰੂ ਨਾਨਕ ਤੇ ਡੋਰ ਸਿੱਟੇ ਭਾਦੋਂ ਭਰਮ ਭੁਲਾਣੀਆਂ, ਤੈਨੂੰ ਭਰਮ ਪੈ ਗਿਆ, ਤੂੰ ਭੁੱਲ ਗਿਆ। ਕਾਹਦਾ ਭਰਮ? ਦੂਜੈ ਲੱਗਾ ਹੇਤ। ਤੂੰ ਹੋਰ ਕਿਸੇ ਤੇ ਆਸ ਰੱਖੀ ਬੈਠਾ ਗੁਰੂ ਨਾਨਕ ਤੋਂ ਬਿਨਾਂ। ਤੇ ਕਹਿੰਦੇ ਕਿਸੇ ਹੋਰ ਕਿਸੇ ਤੇ ਆਸ ਰੱਖਣੀ ਉਸ ਇਸਤਰੀ ਦੀ ਨਿਆਈ ਆ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਆਪਣੇ ਪਤੀ ਨੂੰ ਛੱਡ ਕੇ ਇਸਤਰੀ ਕਿਸੇ ਬਗਾਨੇ ਪੁਰਸ਼ ਦੇ ਲਈ ਸ਼ਿੰਗਾਰ ਬਣਾ ਕੇ ਬੈਠੀ ਹੋਵੇ, ਉਹ ਕਿਸੇ ਕਾਰਜ ਆਉਂਦਾ ਹੀ ਨਹੀਂ। ਤੇ ਉਵੇਂ ਗੁਰੂ ਨਾਨਕ ਦਾ ਦਰ ਛੱਡ ਕੇ, ਗੁਰੂ ਨਾਨਕ ਤੇ ਆਸ ਛੱਡ ਕੇ ਜਦੋਂ ਬੰਦਾ ਹੋਰ ਕਿਸੇ ਦੀ ਉੱਤੇ ਆਸ ਰੱਖਦਾ ਹੈ ਨਾ ਵੀ ਆਹ ਫਲਾਨਾ ਮੇਰਾ ਸਵਾਰ ਦੂ ਜਾਂ ਨਹੀਂ, ਪਰ ਇਹ ਆਪਣਾ ਅੰਦਰ ਕੱਚਾ ਇੰਨਾ ਹੈ ਕਿ ਖੜਦਾ ਹੀ ਨਹੀਂ। ਅੱਛਾ, ਬਾਜ਼ਾਰ 'ਚ ਕੋਈ ਆਪਾਂ ਕੱਪੜਾ ਲੀੜਾ ਲੈਣ ਜਾਣਾ ਹੋਵੇ, ਬੀਬੀਆਂ ਜਾਂਦੀਆਂ ਬੜਾ ਪਰਖਦੀਆਂ ਨੇ। ਕੋਈ ਵਸਤੂ ਖਾਣੀ ਹੋਵੇ, ਆਪਾਂ ਕਹਿੰਦੇ ਦੇਖੀ ਗਲੀ ਤਾਂ ਨਹੀਂ ਹੋਈ, ਆ ਜੀ ਤਾਂ ਨਹੀਂ ਪਿਆ ਵਿੱਚ ਕੋਈ, ਇਹਦੀ ਡੇਟ ਤਾਂ ਨਹੀਂ ਲੰਘੀ ਵੀ। ਹੋਰ ਵੀ ਬੜੀ ਨੌਲੇਜ ਹੈ ਸੰਸਾਰ ਦੀ, ਆਪਾਂ ਨੂੰ ਬੜੀ ਜਾਣਕਾਰੀ ਹੈ। ਬੰਦਾ ਕਹਿੰਦਾ ਮੈਂ ਤਾਂ ਫਿਰਿਆ ਤੁਰਿਆ, ਘਾਟ ਘਾਟ ਦਾ ਪਾਣੀ ਪੀਤਾ, ਮੈਂ ਬਹੁਤ ਸਿਆਣਾ ਹੈ। ਪਰ ਜਦੋਂ ਰੱਬ ਦੀ ਗੱਲ ਆਉਂਦੀ ਉਦੋਂ ਬੰਦਾ ਮੂਰਖ ਬਣ ਜਾਂਦਾ ਹੈ। ਸੰਸਾਰ ਦਾ ਗਿਆਨ ਸਾਰਾ ਹੈ, ਪਰ ਨਿਰੰਕਾਰ ਦਾ ਗਿਆਨ ਜ਼ੀਰੋ। ਨਾਲੇ ਰੋਜ਼ ਪੜ੍ਹਦੇ ਹਾਂ, ਗੁਰਾਂ ਇੱਕ ਦੇਹ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਤਾਂ ਵੀ ਬੰਦਾ ਗੁਰੂ ਨਾਨਕ ਨੂੰ ਛੱਡ ਕੇ, ਅਕਾਲ ਪੁਰਖ ਨੂੰ ਛੱਡ ਕੇ ਹੋਰ ਕਿਸੇ ਤੇ ਆਸਾਂ ਰੱਖੀ ਬੈਠਾ। ਫਿਰ ਕਬੀਰ ਸਾਹਿਬ ਕਹਿੰਦੇ ਫਿਰ ਉਹ ਡੁੱਬਦੇ ਨੇ ਭਾਈ। ਕਿਉਂ? ਜਦੋਂ ਭਰਮ ਉਪਜਦਾ ਹੈ ਨਾ, ਭਰਮ ਸ਼ੰਕਾ, ਅਸੀਂ ਹੈਰਾਨ ਹੋ ਜਾਂਦੇ ਹਾਂ। 30-30 ਸਾਲ, 40-40 ਸਾਲ ਕਈਆਂ ਨੂੰ ਹੋ ਗਏ ਨਾਨਕਸਰ ਨਾਲ ਜੁੜਿਆਂ ਨੂੰ, ਸਾਰੀ ਸਾਰੀ ਉਮਰ ਹੋ ਗਈ ਕਈਆਂ ਨੂੰ ਦਰਬਾਰ ਸਾਹਿਬ ਜਾਂਦਿਆਂ ਨੂੰ। ਕਈ ਇਹੋ ਜਿਹੇ ਵੀ ਨੇ ਜਿਹੜੇ ਕੀਰਤਨ ਵੀ ਕਰਦੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵੀ ਪੜ੍ਹਦੇ ਨੇ, ਪਰ ਜੀਵਨ ਦੇ ਵਿੱਚ ਕਈ ਵਾਰ ਕੋਈ ਇਹੋ ਜਿਹਾ ਸਮਾਂ ਆਉਂਦਾ ਹੈ, ਉਹ ਬੰਦਾ ਡੋਲ ਜਾਂਦਾ ਹੈ ਤੇ ਫਿਰ ਉਹ ਮੜੀਆਂ, ਮਸਾਣੀਆਂ, ਕਬਰਾਂ, ਪੰਡਤਾਂ, ਧਾਗੇ, ਤਵੀਤਾਂ ਦੇ ਚੱਕਰ 'ਚ ਪੈ ਜਾਂਦਾ।
ਫਿਰ ਇਹਦਾ ਮਤਲਬ ਇਹੀ ਹੋਇਆ ਵੀ ਉਹ ਜੋ ਉਹਨੇ ਬਾਣੀ ਪੜ੍ਹੀ ਜਾਂ ਉਹਨੇ ਜੋ ਵੀ ਕੀਤਾ, ਉਹਦਾ ਆਪਣੇ ਜੀਵਨ ਦੇ ਉੱਤੇ ਕੋਈ ਪ੍ਰੈਕਟੀਕਲ ਨਹੀਂ ਕੀਤਾ। ਪੜ੍ਹਿਆ ਹੀ ਆ, ਕਢਿਆ ਨਹੀਂਗਾ। ਕਿਉਂ? ਜਦੋਂ ਭਰਮ ਉਪਜਦਾ ਨਾ, ਜਦੋਂ ਤੇਰੇ ਅੰਦਰ ਸ਼ੰਕਾ ਹੋ ਗਈ ਵੀ ਗੁਰੂ ਨੇ ਮੇਰਾ ਕਾਰਜ ਕਰਨਾ ਹੈ ਕਿ ਨਹੀਂ ਕਰਨਾ, ਵੀ ਖੌਰੇ ਕਿਹੜਾ ਨਾ ਸਾਡੇ ਕੋਲੇ ਕੋਈ ਆ ਗਿਆ, ਧਰਮਕੋਟ ਕੋਲੇ ਪਿੰਡ ਆ ਕਾਲੀਆਂ ਵਾਲਾ, ਅਸੀਂ ਉਦੋਂ ਘਰੇ ਮਿਲਦੇ ਹੁੰਦੇ ਸੀ ਸੰਗਤ ਨੂੰ। ਮੈਨੂੰ ਆਇਆ ਤਾਂ ਉਹ ਬੇਨਤੀ ਕਰਨ, ਕੋਈ ਆਪਦੀ ਅਰਜ਼ ਲੈ ਕੇ ਵੀ ਅਰਦਾਸ ਬੇਨਤੀ ਕਰੋ। ਉਹਨੇ ਬੈਠੇ ਬੈਠੇ ਦੇਖਿਆ ਵੀ ਸੰਗਤ ਆਉਂਦੀ ਹੈ, ਮੱਥਾ ਟੇਕਦਾ ਹੈ, 100-100 ਰੁਪਈਆ ਸਾਰੇ ਮੱਥਾ ਟੇਕਦੇ ਆ। ਕਹਿੰਦਾ ਜੀ ਆਹ ਸਿੱਖਣਾ ਹੋਵੇ ਕਿੰਨਾ ਕੁ ਟਾਈਮ ਲੱਗਦਾ? ਮੈਂ ਕਿਹਾ ਵੀ ਆਹ ਕੀ? ਕਹਿੰਦਾ ਜਿਹੜਾ ਤੁਸੀਂ ਕਰਦੇ ਹੋ। ਮੈਂ ਕਿਹਾ ਵੀ ਅਸੀਂ ਕੀ ਕਰਦੇ ਹਾਂ? ਕਹਿੰਦਾ ਜਿਹੜਾ ਦੱਸਦੇ ਹੋ ਕਿਸੇ ਦਾ ਜਾਂ ਹੋਰ। ਮੈਂ ਕਿਹਾ ਵੀ ਅਸੀਂ ਤਾਂ ਕੁਝ ਨਹੀਂ ਦੱਸਦੇ, ਅਸੀਂ ਤਾਂ ਇਹੀ ਕਹਿੰਦੇ ਹਾਂ ਭਾਈ ਵੀ ਜਪਜੀ ਸਾਹਿਬ ਦੇ ਪਾਠ ਕਰੋ, ਨਿਤਨੇਮ ਕਰੋ, ਜਦੋਂ ਤੁਹਾਡੇ ਪੁੰਨ ਵੱਧ ਜਾਣਗੇ ਉਹ ਗੁਰੂ ਨਾਨਕ ਕਿਰਪਾ ਕਰ ਦਿੰਦਾ, ਤੁਹਾਡਾ ਕਾਰਜ ਰਾਸ ਆ ਜਾਂਦਾ, ਅਸੀਂ ਉਹ 'ਚ ਕੀ ਕਰਨਾ। ਨਹੀਂ ਫੇਰ ਵੀ ਕਹਿੰਦਾ ਕੋਈ ਸ਼ਬਦ ਦੀ ਆਰਾਧਨਾ ਕੀਤੀ ਹੋਊ, ਕੋਈ ਗੁਰੂ ਧਾਰਿਆ ਹੋਊ। ਮੈਂ ਕਿਹਾ ਗੁਰੂ ਆਪਣਾ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਨਹੀਂ ਜੀ, ਕਹਿੰਦਾ ਕੁਝ ਤਾਂ ਹੋਊ ਤੁਹਾਡੇ ਕੋਲੇ। ਕਹਿੰਦਾ ਕੋਈ ਤਾਂ ਸ਼ਬਦ ਆ ਹੁੰਦਾ ਨਾ, ਆਮ ਬੰਦੇ ਦੇ ਮਨ 'ਚ ਹੁੰਦਾ ਵੀ ਕੋਈ ਸ਼ਬਦ ਦਾ ਕੋਈ ਜਾਪ ਕੀਤਾ ਹੋਣਾ, ਕੋਈ ਕੁਛ। ਕਹਿੰਦਾ ਨਹੀਂ ਕੁਝ ਤਾਂ ਦਵੋ। ਮੈਂ ਕਿਹਾ ਵੀ ਨਹੀਂ, ਤੂੰ ਕੋਈ ਨਹੀਂ, ਪੰਜ ਬਾਣੀ ਦਾ ਨਿਤਨੇਮ ਕਰਿਆ ਕਰ, ਸ਼ਾਮ ਨੂੰ ਰਹਿਰਾਸ ਕਰਿਆ ਕਰ, ਇੱਕ ਪਾਠ ਸੁਖਮਨੀ ਸਾਹਿਬ ਦਾ ਕਰਿਆ ਕਰ, ਨੇਮ ਬਣਾ ਆਪਦਾ। ਉਹਨੇ ਨੇਮ ਬਣਾਇਆ। 15 ਕੁ ਦਿਨਾਂ ਬਾਅਦ ਮੇਰੇ ਕੋਲ ਫੇਰ ਆ ਗਿਆ। ਕਹਿੰਦਾ ਜੀ ਮੇਰਾ ਨੇਮ ਬਣ ਗਿਆ, ਹੁਣ ਮੈਂ ਰੋਜ਼ ਪੰਜ ਬਾਣੀਆਂ ਪ੍ਰੋਪਰ ਕਰਦਾ, ਸੁਖਮਨੀ ਸਾਹਿਬ ਦਾ ਪਾਠ ਪ੍ਰੋਪਰ ਕਰਦਾ, ਸ਼ਾਮ ਨੂੰ ਰਹਿਰਾਸ ਸਾਹਿਬ ਕਰਦਾ, ਰਾਤ ਨੂੰ ਕੀਰਤਨ ਸੋਹਲਾ ਕਰਦਾ। ਮੈਂ ਕਿਹਾ ਵੀ ਆਪਾਂ ਹੁਣ ਇਹਨੂੰ ਵਧਾ ਲਈਏ ਥੋੜ੍ਹਾ ਜਿਹਾ, ਹੁਣ ਤੂੰ ਪੰਜ ਪਾਠ ਜਪਜੀ ਸਾਹਿਬ ਦੇ ਨਾਲ ਹੋਰ ਕਰਿਆ ਕਰ। ਉਹ 7-8 ਦਿਨ ਬਾਅਦ ਫੇਰ ਆ ਗਿਆ। ਕਹਿੰਦਾ ਜੀ ਮੈਂ ਪੰਜ ਪਾਠ ਵੀ ਕਰਨ ਲੱਗ ਗਿਆ, ਵੀ ਮੈਂ ਹੁਣ ਵਧੀਆ ਚੌਂਕੜਾ ਲਾ ਕੇ ਬਹਿ ਜਾਂਦਾ। ਲੱਕੜ ਦਾ ਕੰਮ ਸੀ ਉਹਦਾ, ਠੇਕੇਦਾਰ ਸੀ। ਮੈਂ ਕਿਹਾ ਵੀ ਐਂ ਕਰ ਵੀ ਹੁਣ ਤੂੰ 10 ਪਾਠ ਜਪਜੀ ਸਾਹਿਬ ਦੇ ਕਰ ਦੇ। ਕਹਿੰਦਾ ਠੀਕ ਆ ਜੀ। 10 ਪਾਠ ਜਪਜੀ ਸਾਹਿਬ ਦੇ ਕਰਤੇ, ਪੰਜ ਬਾਣੀ ਦੇ ਨਿਤਨੇਮ ਕਰਤਾ, ਸੁਖਮਨੀ ਸਾਹਿਬ ਕਰਤੀ, ਰਹਿਰਾਸ ਕਰਤੀ। ਉਹ ਫੇਰ ਆਇਆ ਮਹੀਨੇ ਕੁ ਬਾਅਦ, ਜਦੋਂ ਸਾਰਾ ਕਾਰਜ ਮਤਲਬ ਪਹਿਲੇ ਦਿਨ ਤੋਂ ਲੈ ਕੇ ਮਹੀਨਾ ਹੋ ਗਿਆ। ਮੈਨੂੰ ਕਹਿੰਦਾ ਜੀ ਹੁਣ ਹੋਰ। ਅਸੀਂ ਕਿਹਾ ਵੀ ਹੁਣ ਤੂੰ ਨਾਲ ਦੇ ਆਸਾ ਦੀ ਵਾਰ ਸ਼ੁਰੂ ਕਰ ਦੇ, ਰੋਜ਼ ਦੇ 4 ਛੱਕੇ।
ਕਹਿੰਦਾ ਇਹ ਤਾਂ ਤੁਸੀਂ ਬਾਣੀ ਹੀ ਪੜ੍ਹਾਈ ਜਾਂਦੇ ਹੋ, ਕਹਿੰਦਾ ਕੋਈ ਸ਼ਬਦ ਵੀ ਦਵੋ। ਮੈਂ ਕਿਹਾ ਵੀ ਸ਼ਬਦ ਕੋਈ ਨਹੀਂ, ਵੀ ਇਹ ਤਾਂ ਗੁਰਬਾਣੀ 'ਚ ਹੀ ਸਾਰਾ ਕੁਝ ਹੈ, ਵੀ ਗੁਰੂ ਨਾਨਕ ਨੇ ਸਾਰਾ ਕੁਝ ਦੇਣਾ ਹੈ। ਨਹੀਂ ਜੀ, ਕਹਿੰਦਾ ਸਾਡੇ ਉੱਥੇ ਨਾ ਬਾਬਾ ਇੱਕ, ਕਹਿੰਦਾ ਉਹਦੇ ਕੋਲ ਤਾਂ ਭੂਤਾਂ ਵਸ ਕੀਤੀਆਂ ਹੋਈਆਂ ਨੇ, ਉਹਨੇ ਕੋਈ ਸ਼ਬਦ ਦੀ 40 ਦਿਨ ਘਾਲਣਾ ਘਾਲੀ ਤੇ ਕਹਿੰਦਾ ਉਹ ਤੇ ਹੋ ਗਈ ਕਿਰਪਾ। ਮੈਂ ਕਿਹਾ ਵੀ ਸਾਨੂੰ ਤਾਂ ਫਿਰ ਕੋਈ ਸ਼ਬਦ ਦਾ ਪਤਾ ਨਹੀਂ, ਤੂੰ ਦੇਖ ਵੀ ਸਾਨੂੰ ਤਾਂ ਵੀ ਬਾਣੀ ਦਾ ਹੀ ਪਤਾ ਹੈ। ਉਹ ਜੀ ਉਹ ਬਾਬੇ ਕੋਲ ਜਾ ਵੜਿਆ, ਉਹਨੇ ਪਤਾ ਨਹੀਂ ਕਿਹੜਾ ਮੰਤਰ ਮੁੰਤਰ ਦਿੱਤਾ। ਉਹ ਵਿਚਾਰਾ ਹੁਣ ਡਾਲੀ ਕਰਦਾ ਫਿਰਦਾ ਪਿੰਡ ਦੇ ਗੁਰਦੁਆਰੇ ਦੀ। ਉਹ ਮਸ਼ੀਨਾਂ ਵੀ ਵਿਕ ਗਈਆਂ ਜਿਹੜੀਆਂ ਠੇਕੇ ਠੁਕੇਦਾਰੀ ਕਿਤੇ ਭਾਂਡਿਆਂ 'ਚ ਵੜ ਗਏ। ਇਹ ਭਰਮ, ਜਦੋਂ ਤੁਹਾਡੇ ਅੰਦਰ ਭਰਮ ਉਪਜ ਗਿਆ ਵੀ ਗੁਰੂ ਨਹੀਂ ਕੁਝ ਕਰ ਸਕਦਾ, ਕੋਈ ਸ਼ਬਦ ਕਰੂਗਾ ਜਾਂ ਕੋਈ ਹੋਰ ਕਰੂਗਾ, ਕੋਈ ਹੋਰ ਪੀਰ ਪੈਗੰਬਰ ਕਰੂਗਾ। ਬਾਬਾ ਨੰਦ ਸਿੰਘ ਮਹਾਰਾਜ ਇੱਕ ਡੰਕੇ ਦੀ ਚੋਟ ਤੇ ਬਚਨ ਕਰਿਆ ਕਰਦੇ ਸਨ। ਬਾਬਾ ਜੀ ਕਹਿੰਦੇ ਹਾਂ, ਪੂਜਨੀਕ ਸਭ ਨੇ, ਸਭ ਦੇਵੀ ਦੇਵਤੇ ਪੂਜਨੀਕ ਨੇ। ਰਾਮ ਜੀ ਆਏ, ਕ੍ਰਿਸ਼ਨ ਜੀ ਆਏ, ਹਨੂਮਾਨ ਜੀ ਆਏ, ਪਰਸ਼ੁਰਾਮ ਜੀ ਆਏ, ਵਿਸ਼ਨੂੰ ਆਏ, ਸ਼ਿਵ ਜੀ ਆਏ। ਪਰ ਇਹ ਕਲਯੁਗ ਹੈ ਤੇ ਕਲਯੁਗ ਦੇ ਵਿੱਚ ਜੋ ਪਹਿਰਾ ਹੈ ਇਹ ਗੁਰੂ ਨਾਨਕ ਦਾ ਹੈ। ਇੱਥੇ ਪੁਰਖਾ ਤੂੰ ਭਰਮ ਨਾ ਪਾਲ ਵੀ ਕੋਈ ਗੁਰੂ ਨਾਨਕ ਤੋਂ ਬਿਨਾਂ ਕੋਈ ਹੋਰ ਦੇਵੀ ਦੇਵਤਾ ਕੋਈ ਤੇਰੀ ਬਾਂਹ ਫੜ ਲੂ। ਤੇ ਪਾਤਸ਼ਾਹ ਕਹਿੰਦੇ ਵੀ ਜਦੋਂ ਤੂੰ ਤੇਰੇ ਅੰਦਰ ਭਰਮ ਹੋ ਗਿਆ ਨਾ, ਫਿਰ ਕਹਿੰਦੇ ਜਿਹੜਾ ਕੋਈ ਤੇਰਾ ਧਰਮ ਹੈ, ਉਹ ਆਪਾਂ ਕਹਿ ਦਿੰਦੇ ਹਾਂ ਸਿੱਖ ਧਰਮ, ਇਹ ਤਾਂ ਪੰਥ ਹੈ, ਖਾਲਸਾ ਪੰਥ। ਸਿੱਖ ਇੱਕ ਸਿੱਖਣ ਦੀ ਪਰਿਭਾਸ਼ਾ ਹੈ ਵੀ ਸਿੱਖ ਰਿਹਾ ਹੈ ਬੰਦਾ। ਧਰਮ ਤਾਂ ਮੇਰੇ ਗੁਰੂ ਨਾਨਕ ਨੇ ਇੱਕੋ ਹੀ ਗੱਲ ਕਹੀ ਆ ਵੀ ਹਰ ਕੋ ਜਿਹੜਾ ਹਰੀ ਦਾ ਨਾਮ ਹੈ ਨਾ, ਉਹੀ ਧਰਮ ਹੈ, ਨਾਮ ਜਪਣਾ। ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰ। ਪਾਤਸ਼ਾਹ ਕਹਿੰਦੇ ਵੀ ਜਦੋਂ ਤੇਰੇ ਅੰਦਰ ਭਰਮ ਪੈਦਾ ਹੋ ਗਿਆ, ਤੇਰੇ ਅੰਦਰ ਮਨ 'ਚ ਦੁਬਿਧਾ ਸ਼ੰਕਾ ਪੈਦਾ ਹੋ ਗਈ ਵੀ ਗੁਰੂ ਨਾਨਕ ਤੋਂ ਬਿਨਾਂ ਕੋਈ ਹੋਰ ਮੇਰਾ ਕਾਰਜ ਸਵਾਰੂਗਾ, ਕੋਈ ਹੋਰ ਦੇਵੀ ਦੇਵਤਾ ਧਿਆ ਲਾਂ ਮੈਂ, ਕਿਤੇ ਚਾਦਰਾਂ ਚੜ੍ਹਾਇਆ ਵਾਂ, ਕਿਤੇ ਬੱਕਰੇ ਚੜ੍ਹਾਇਆ ਵਾਂ ਮੈਂ, ਕਿਤੇ ਬਲੀਆਂ ਦੇ ਆਵਾਂ, ਚੁੰਨੀਆਂ ਚੜ੍ਹਾਇਆ ਵਾਂ ਮੈਂ। ਪਾਤਸ਼ਾਹ ਕਹਿੰਦੇ ਫਿਰ ਉੱਥੇ ਜਿਹੜਾ ਤੇਰਾ ਧਰਮ ਹੈ ਤੇ ਜਿਹੜਾ ਤੇਰਾ ਕਰਮ ਹੈ ਉਹ ਸਭ ਵਿਅਰਥ ਹੋ ਜਾਂਦਾ ਹੈ, ਜ਼ੀਰੋ, ਸਿਫਰ।
ਆ ਜਿਹੜੀ ਸੰਗਤ ਦੇ ਵਿੱਚ ਬੈਠੇ ਹੋ ਤੁਸੀਂ, ਪੰਜਵੇਂ ਪਾਤਸ਼ਾਹ ਕਹਿੰਦੇ ਕੋਟ ਅਪਰਾਧ ਸਾਧ ਸੰਗ ਮੇਟੈ, ਕਰੋੜਾਂ ਪਾਪ ਇਸ ਸੰਗਤ ਦੇ ਵਿੱਚ ਬੈਠ ਕੇ ਮਿਟ ਜਾਂਦੇ ਨੇ। ਪਰ ਸ਼ਰਤ ਹੈ ਵੀ ਤੇਰੀ ਤੇਰੇ ਗੁਰੂ ਤੇ ਬਣ ਆਵੇ, ਭਾਵਨਾ ਬਣ ਜੇ, ਸ਼ਰਧਾ ਬਣ ਜੇ। ਦਾੜ੍ਹੀ ਕੇਸ ਰੱਖਣਾ, ਰਹਿਤ ਦੇ ਵਿੱਚ ਆਉਣਾ, ਇਹ ਹੋਰ ਪੜਾਅ ਨੇ। ਪਰ ਪਹਿਲਾਂ ਤੇਰੀ ਭਾਵਨਾ ਤਾਂ ਹੋਵੇ ਵੀ ਹਾਂ ਵੀ ਜਿਸ ਖਸਮ ਨੂੰ ਮੈਂ ਮੱਥਾ ਟੇਕ ਰਿਹਾ ਵਾਂ, ਜਿਹਦੇ ਮੈਂ ਸਨਮੁਖ ਬੈਠਾ, ਜਿਹਦੀ ਮੈਂ ਆਰਾਧਨਾ ਕਰਦਾ, ਜੰਮਣਾ ਮਰਨਾ ਬੰਦੇ ਦੀ ਰੋਜੀ ਉਹਦੀ ਮੁੱਠੀ 'ਚ ਹੈ। ਵੀ ਜੋ ਮੇਰੇ ਮਨ ਚਿੱਤ ਦੇ ਵਿੱਚ ਜੋ ਆਸ ਹੈ ਉਹ ਮੇਰੇ ਗੁਰੂ ਨਾਨਕ ਨੇ ਪੂਰੀ ਕਰਨੀ ਹੈ। ਪਾਤਸ਼ਾਹ ਕਹਿੰਦੇ ਕੋਟ ਅਪਰਾਧ ਸਾਧ ਸੰਗ ਮੇਟੈ, ਇਸ ਸੰਗਤ ਦੇ ਵਿੱਚ ਬੈਠ ਕੇ ਤੇਰੇ ਕਰੋੜਾਂ ਪਾਪ ਮਿਟ ਜਾਣੇ ਨੇ। ਸਿੱਖਾਂ ਨੇ ਦਸਵੇਂ ਪਾਤਸ਼ਾਹ ਨੂੰ ਸਵਾਲ ਕੀਤਾ, ਕਹਿੰਦੇ ਪਾਤਸ਼ਾਹ ਕੋਈ ਐਸਾ ਪਾਪ ਹੈ ਜਿਹੜਾ ਗੁਰੂ ਕੋਲ ਆ ਕੇ ਵੀ ਨਾ ਮਿਟੇ? ਕੋਈ ਹੈ ਪਾਪ? ਪਾਤਸ਼ਾਹ ਕਹਿੰਦੇ ਹਾਂ ਹੈ। ਦਸਵੇਂ ਪਿਤਾ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਹਾਂ, ਇੱਕ ਪਾਪ ਹੈ ਜਿਹੜਾ ਗੁਰੂ ਕੋਲ ਆ ਕੇ ਨਹੀਂ ਮਿਟਦਾ। ਭਾਈ ਦੇਸਾ ਸਿੰਘ ਜੀ ਤੇ ਭਾਈ ਚੌਪਾ ਸਿੰਘ ਜੀ ਹੋਏ ਨੇ, ਜੋ ਦਸਵੇਂ ਪਾਤਸ਼ਾਹ ਦੇ ਨਾਲ ਰਿਹਾ ਕਰਦੇ ਸਨ। ਤੇ ਉਹਨਾਂ ਨੇ ਨਾ ਰਹਿਤਨਾਮੇ ਲਿਖੇ ਨੇ, ਤੇ ਰਹਿਤਨਾਮਿਆਂ ਦੇ ਵਿੱਚ ਬਚਨ ਆਉਂਦਾ ਹੈ, ਸਾਧ ਸੰਗਤ ਜੋ ਬਾਤ ਚਲਾਵੈ, ਕਹੈ ਦੇਸਾ ਸਿੰਘ ਜਮ ਚੋਟਾਂ ਖਾਵੈ। ਕਹਿੰਦੇ ਦੇਸਾ ਸਿਆਂ ਗੱਲ ਨੋਟ ਕਰ ਲੈ, ਜਿਹੜਾ ਬੰਦਾ ਸਤ ਸੰਗਤ ਦੇ ਵਿੱਚ ਆ ਕੇ ਬੈਠ ਕੇ ਦੁਨਿਆਵੀ ਗੱਲਾਂ ਕਰੇ, ਉਹ ਪਾਪ ਕਦੇ ਨਹੀਂ ਮਿਟਦਾ। ਕਹਿੰਦੇ ਨਹੀਂ, ਕਰੋੜਾਂ ਮਿਟ ਜਾਂਦੇ ਨੇ। ਜਿਹੜਾ ਬੰਦਾ ਸੰਗਤ ਦੇ ਵਿੱਚ ਆ ਕੇ ਬੈਠ ਕੇ ਦੁਨਿਆਵੀ ਗੱਲਾਂ ਕਰੇ, ਇੱਧਰਲੀਆਂ ਉੱਧਰਲੀਆਂ ਗੱਲਾਂ ਕਰੇ, ਕਹਿੰਦੇ ਉਹ ਪਾਪ ਨਹੀਂ ਮਿਟਦਾ। ਹੁਣ ਆਏ ਤੁਸੀਂ ਦਰਸ਼ਨ ਕਰਨ, ਪੈ ਗਈ ਤੁਹਾਡੇ ਤੇ ਮਾਇਆ। ਮਾਇਆ ਕੀ ਹੈ? ਮਾਇਆ ਆ ਨਹੀਂ ਸੀ, ਉਹ ਪਿਛਲੇ ਐਤਵਾਰ ਵੀ ਕਿਹਾ ਸੀ ਵੀ ਇਹ ਜਿਹੜੇ ਰੁਪਈਆਂ ਨੂੰ ਆਪਾਂ ਮਾਇਆ ਸਮਝ ਜਾਂਦੇ ਆ, ਇਹ ਕੋਈ ਮਾਇਆ ਨਹੀਂ ਹੁੰਦੀ। ਇਹ ਤਾਂ ਕਹਿੰਦੇ ਆਉਣ ਵਾਲੇ ਸਮੇਂ 'ਚ ਡਿਜੀਟਲ ਹੋ ਜਾਣੀ ਹੈ, ਦਿਖਣੇ ਨਹੀਂ, ਹੱਥਾਂ 'ਚ ਆਉਣੇ ਨਹੀਂ। ਇੱਕ ਹੁੰਦੀ ਹੈ ਜੜ ਮਾਇਆ, ਇੱਕ ਹੁੰਦੀ ਹੈ ਚੇਤਨ ਮਾਇਆ।
ਮਾਇਆ ਦਾ ਇਹ ਰੂਪ ਹੈ ਵੀ ਤੁਸੀਂ ਆਏ ਇੱਥੇ ਦਰਸ਼ਨ ਕਰਨ, ਤੁਹਾਨੂੰ ਕੋਈ ਮੂਹਰੇ ਬੰਦਾ ਉਹੋ ਜਿਹਾ ਮਿਲ ਗਿਆ ਪਿੰਡ ਦਾ, ਉਹਨੇ ਕਿਹਾ ਵੀ ਆ ਬੈਠ, ਤੈਨੂੰ ਮੈਂ ਦੱਸਾਂ ਪਿੰਡ 'ਚ ਕੀ ਕੀ ਹੋਇਆ। ਜਾਂ ਤੁਸੀਂ ਆਏ ਇੱਥੇ ਦਰਸ਼ਨ ਕਰਨ ਤੇ ਧਿਆਨ ਤੁਹਾਡਾ ਕਾਹ 'ਚ, ਰਾਗੀ ਨੇ ਆਹ ਨਹੀਂ ਪੜ੍ਹਿਆ, ਫਲਾਨੇ ਨੇ ਆਹ ਨਹੀਂ ਕੀਤਾ, ਲੰਗਰ 'ਚ ਦਾਲ ਨਹੀਂ ਵਧੀਆ ਬਣੀ, ਇੱਥੇ ਪ੍ਰਸ਼ਾਦਾ ਇਹੋ ਜਿਹਾ, ਇਹ ਮਾਇਆ। ਤੇ ਨਹੀਂ, ਪਾਤਸ਼ਾਹ ਕਹਿੰਦੇ ਜਿਹੜੀ ਸੰਗਤ ਹੈ ਨਾ, ਸੰਗਤ ਵਿੱਚ ਆ ਕੇ ਤਾਂ ਜਨਮ ਤੇ ਮਰਨ ਮਿਟਦਾ ਬੰਦੇ ਦਾ। ਪਰ ਗੱਲ ਫੇਰ ਉਹੀ ਆ ਗਈ ਵੀ ਉਸ ਢਾਂਚੇ ਦੇ ਵਿੱਚ, ਉਸ ਸ਼ਰ੍ਹਾ ਦੇ ਵਿੱਚ ਆਵੇ ਕੌਣ? ਪਾਤਸ਼ਾਹ ਕਹਿੰਦੇ ਨਾ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਜਿਹਨੂੰ ਸੰਗਤ ਮਿਲ ਗਈ ਆ, ਜਿਹੜੀ ਸੰਗਤ 'ਚ ਬੈਠੇ ਉਹ ਤਰ ਗਿਆ। ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ ਪਰਮ ਪਦ ਪਾਇਆ, ਸ੍ਰੇਸ਼ਟ ਪਦ, ਪਰਮਾਤਮਾ ਦੀ ਗੋਦ ਦਾ ਨਿੱਘ। ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ, ਸੁੱਕੀ ਹੋਈ ਚੀਜ਼ ਨੂੰ ਵੀ ਹਰਾ ਕਰ ਦੇਣਾ, ਇਹ ਸੰਗਤ ਦਾ ਫਲ ਹੈ। ਬਾਬਾ ਬਿਧੀ ਚੰਦ ਜੀ ਕੀ ਸੀ? ਚੋਰ ਸੀ। ਮੱਝਾਂ ਚੋਰੀ ਕੀਤੀਆਂ, ਮਗਰ ਬੰਦੇ ਲੱਗ ਗਏ। ਭੱਜ ਕੇ ਉੱਥੇ ਸੰਗਤ ਹੋ ਰਹੀ ਸੀ ਬਾਬੇ ਅਦਲੀ ਦੀ। ਬਾਬੇ ਅਦਲੀ ਦੇ ਦੀਵਾਨ ਲਾਇਆ ਹੋਇਆ ਸੀ, ਸੰਗਤ 'ਚ ਅੰਮ੍ਰਿਤ ਵੇਲੇ ਦੀ ਆਸਾ ਦੀ ਵਾਰ ਦਾ ਕੀਰਤਨ ਚੱਲਦਾ ਸੀ ਤੇ ਜਾ ਕੇ ਬਹਿ ਗਏ। ਪਿੰਡ ਵਾਲਿਆਂ ਨੇ ਕਿਹਾ, ਬਾਬਾ ਅਦਲੀ, ਤੇਰੀ ਸੰਗਤ 'ਚ ਸਾਡਾ ਚੋਰ ਤਾਂ ਨਹੀਂ ਬੈਠਾ? ਤੇ ਬਾਬਾ ਅਦਲੀ ਕਹਿੰਦਾ ਵੀ ਜਿਹੜਾ ਸੰਗਤ ਦੇ ਵਿੱਚ ਆ ਗਿਆ ਉਹ ਚੋਰ ਨਹੀਂ, ਉਹ ਤਾਂ ਫਿਰ ਗੁਰੂ ਨਾਨਕ ਦਾ ਸਿੱਖ ਹੈ। ਤੇ ਬਾਬੇ ਅਦਲੀ ਦੇ ਮੁਖੋਂ ਉਚਰੀ ਹੋਈ ਬਾਣੀ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਕਹਿੰਦੇ ਪੁਰਖਾ, ਇਹ ਮਨੁੱਖਾ ਦੇਹੀ ਮਿਲੀ ਹੈ, ਗੁਰੂ ਨੂੰ ਮਿਲਣ ਦੀ ਇਹ ਬਾਰੀ ਹੈ। ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇੱਕ ਇੰਨੇ ਸ਼ਬਦ ਨੇ ਪੰਜਵੇਂ ਪਾਤਸ਼ਾਹ ਦੀ, ਇੱਕ ਇੰਨੇ ਤੁਕ ਨੇ ਬਾਬੇ ਬਿਧੀ ਚੰਦ ਦਾ ਜੀਵਨ ਬਦਲ ਦਿੱਤਾ। ਚੋਰ ਤੋਂ ਸੰਤ ਬਣਾ ਦਿੱਤਾ ਬਾਬਾ ਬਿਧੀ ਚੰਦ ਬਾਬੇ ਅਦਲੀ ਨੇ। ਤੇ ਤਾਂ ਕਿਹਾ ਵੀ ਜੀਵਨ ਜਦੋਂ ਬਦਲਦਾ ਹੈ ਨਾ, ਕਿ ਕੋਈ ਵਿਆਹ 'ਚ ਜਾ ਵੜੋ ਉੱਥੇ ਨਹੀਂ ਬਦਲਦਾ, ਸਿਨੇਮੇ 'ਚ ਜਾ ਵੜੋ ਉੱਥੇ ਨਹੀਂ ਬਦਲਦਾ, ਬਾਜ਼ਾਰ ਘੁੰਮਣ ਜਾ ਵੜੋ, ਮੇਲੇ ਦੇਖੋ ਉੱਥੇ ਨਹੀਂ ਬਦਲਦਾ, ਸੰਗਤ ਵਿੱਚ ਆ ਕੇ ਬਦਲਦਾ। ਪਰ ਉਹ ਸੰਗਤ ਦੇ ਵਿੱਚ ਬੈਠਿਆਂ ਤੁਹਾਡੀ ਭਾਵਨਾ, ਤੁਹਾਡੀ ਸ਼ਰਧਾ ਹੋਵੇ ਵੀ ਮੇਰਾ ਗੁਰੂ ਪੂਰਾ ਹੈ, ਵੀ ਮੈਂ ਦਾਤਾਂ ਆਪਣੇ ਗੁਰੂ ਤੋਂ ਲੈਣੀਆਂ ਨੇ, ਕੋਈ ਦੁਨਿਆਵੀ ਗੱਲ ਨਹੀਂ ਕਰਨੀ ਇੱਥੇ ਆ ਕੇ। ਕਿਉਂ ਪਾਤਸ਼ਾਹ ਨੇ ਕਿਹਾ ਨਾ, ਭਜ ਕੇਵਲ ਨਾਮ, ਕੇਵਲ ਸਿਰਫ ਔਰ ਸਿਰਫ ਸੰਗਤ ਦੇ ਵਿੱਚ ਆ ਕੇ ਪੁਰਖਾ ਤੂੰ ਨਾਮ ਜਪ।
ਔਰ ਇੱਕ ਨਾਮ ਤੇ ਇੱਕ ਮਨ ਦੀ ਗਰੀਬੀ। ਬਾਬਾ ਪੈਂਦਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਈ। ਜਦੋਂ ਤੁਸੀਂ ਸੰਗਤ ਵਿੱਚ ਆ ਕੇ ਬਹਿ ਗਏ, ਗੁਰੂ ਤੇ ਤੁਹਾਡੀ ਭਾਵਨਾ ਹੋਈ, ਫਿਰ ਤੁਸੀਂ ਗੁਰੂ ਦਾ ਅੰਮ੍ਰਿਤ ਰੂਪੀ ਨਾਮ ਆਪਣੇ ਹਿਰਦੇ ਦੇ ਵਿੱਚ ਵਸਾਓਗੇ ਤੇ ਫਿਰ ਤੁਹਾਡੇ ਹਿਰਦੇ ਦੇ ਵਿੱਚ ਮਨ ਰੂਪੀ ਗਰੀਬੀ ਨਿਮਰਤਾ ਆਵੇਗੀ। ਗੁਰੂ ਨਾਨਕ ਪਾਤਸ਼ਾਹ ਗਏ ਨਾ ਸੱਚਖੰਡ, ਤੇ ਭਾਈ ਗੁਰਦਾਸ ਜੀ ਕਹਿੰਦੇ ਨੇ ਬਾਬਾ ਪੈਂਦਾ ਸੱਚਖੰਡ, ਤੇ ਕੀ ਲੈ ਕੇ ਆਏ ਉੱਥੋਂ? ਨੌ ਨਿਧ ਨਾਮ ਤੇ ਗਰੀਬੀ, ਮਨ ਦੀ ਗਰੀਬੀ। ਨੌ ਨਿਧ ਨਾਮ ਗਰੀਬੀ ਪਾਈ ਨਿਮਰਤਾ। ਜਿਹਦੇ ਅੰਦਰ ਨੌ ਨਿਧ ਨਾਮ ਹੈ ਤੇ ਗੁਰੂ ਵੱਲੋਂ ਬਖਸ਼ੀ ਹੋਈ ਮਨ ਦੀ ਗਰੀਬੀ ਹੈ, ਉਹੀ ਗੁਰਸਿੱਖ ਹੈ ਭਾਈ। ਗੁਰੂ ਨਾਨਕ ਨੇ ਤਰਸ ਕੀਤਾ ਹੈ ਆਪਣੇ ਤੇ, ਆਪਾਂ ਨੂੰ ਆਪਣੇ ਦਰ ਘਰ ਦੀ ਸੰਗਤ ਬਖਸ਼ੀ ਹੈ, ਸੇਵਾ ਬਖਸ਼ੀ ਹੈ। ਦੇਖਿਓ ਕਿਤੇ ਇਹ ਸਮਾਂ ਅਜਾਈ ਨਾ ਚਲਾ ਜਾਵੇ। ਕਿ ਜਦੋਂ ਕੇਰਾਂ ਇੱਕ ਵਾਰ ਕੋਈ ਜੂਨ ਬਦਲਦੀ ਹੈ ਨਾ, 84 ਲੱਖ ਜੂਨ 'ਚ ਜਦੋਂ ਬੰਦਾ ਪੈਂਦਾ ਹੈ, ਆ ਦੇਖੋ ਪਹਾੜ ਜੂਨ ਨੇ, ਇਹ ਬ੍ਰਿਖ, ਆ ਹਰਿਆਵਲ ਬਨਸਪਤ, ਇਹ ਜੂਨ ਨੇ। ਪਹਾੜ ਨੇ ਹਜ਼ਾਰਾਂ ਸਾਲ, ਲੱਖਾਂ ਕਰੋੜਾਂ ਸਾਲ ਉੱਥੇ ਇੱਕ ਜਗ੍ਹਾ ਦੇ ਉੱਤੇ ਪਏ ਰਹਿੰਦੇ ਨੇ। ਤੇ ਤਰਸ ਕੀਤਾ ਹੈ ਗੁਰੂ ਨਾਨਕ ਨੇ ਆਪਣੇ ਤੇ ਵੀ ਆਪਾਂ ਨੂੰ ਮਨੁੱਖਾ ਦੇਹੀ ਵੀ ਬਖਸ਼ੀ ਹੈ ਤੇ ਆਪਾਂ ਨੂੰ ਆਪਣੇ ਘਰ ਦੀ ਸੰਗਤ ਵੀ ਬਖਸ਼ੀ ਹੈ। ਅਰਦਾਸ ਕਰਿਆ ਕਰੋ, ਗੁਰੂ ਨਾਨਕ ਕਿਰਪਾ ਕਰੋ, ਸਾਡੀ ਤੁਹਾਡੇ ਉੱਤੇ ਬਣ ਆਵੇ, ਸਾਡੀ ਅੱਖ ਬਣ ਜਾਵੇ ਜਿਸ ਅੱਖ ਦੇ ਨਾਲ ਅਸੀਂ ਤੁਹਾਡੀ ਪਛਾਣ ਕਰ ਸਕੀਏ। ਅੰਮ੍ਰਿਤ ਵੇਲੇ ਦੀ ਸੰਭਾਲ ਕਰਿਆ ਕਰੋ, ਨਿਤਨੇਮ ਕਰਿਆ ਕਰੋ, 24 ਘੰਟਿਆਂ ਚੋਂ 2.5 ਘੰਟੇ ਜ਼ਰੂਰ ਕੱਢਿਆ ਕਰੋ, ਚੌਂਕੜਾ ਲਾਇਆ ਕਰੋ ਭਾਈ, ਸੇਵਾ ਕਰਿਆ ਕਰੋ, ਸਿਮਰਨ ਕਰਿਆ ਕਰੋ, ਫਿਰ ਕੀ ਮਿਲੇਗਾ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।